ਦੀਪਕ ਜੀ, ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਜਿਸ ਬੰਦੇ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹ ਅਕਸਰ ਫਰਲੋ ਤੇ ਤੁਰਿਆ ਰਹਿੰਦਾ ਆ। ਇਹ ਖਾਸ ਕਰਕੇ ਉਦੋਂ ਹੁੰਦਾ ਜਦੋਂ ਕਿਤੇ ਚੋਣਾਂ ਚੂਣਾਂ ਜਿਹੜੀਆਂ ਨਜ਼ਦੀਕ ਆ ਜਾਂਦੀਆਂ ਆ। ਹੁਣ ਦਿੱਲੀ 'ਚ ਨੇ ਵੋਟਾਂ, ਕਹਿੰਦੇ ਇਸ ਲਈ ਡੇਰਾ ਸਿਰਸਾ ਮੁਖੀ ਨੂੰ ਫਰਲੋ।
ਬਿਲਕੁਲ ਜੀ, ਇਹ ਤੁਸੀਂ ਦਰੁਸਤ ਫਰਮਾਇਆ ਕਿ ਇਹਨੂੰ ਉਸੇ ਸਮੇਂ ਫਰਲੋ ਮਿਲਦੀ ਹੈ ਜਦੋਂ ਚੋਣਾਂ ਹੁੰਦੀਆਂ ਨੇ। ਅਸਲ 'ਚ ਇਹਦੀ ਇਕੱਲੀ ਵੋਟ ਨਾਲ ਨਹੀਂ ਕਿਸੇ ਨੇ ਜਿੱਤਣਾ ਹੁੰਦਾ। ਜਿਹੜੇ ਇਹਦੇ ਸ਼ਰਧਾਲੂ ਨੇ, ਇਹਦੇ ਪ੍ਰੇਮੀ ਨੇ, ਜਿਹੜੇ ਇਹਦੇ ਡੇਰੇ ਨਾਲ ਜੁੜੇ ਨੇ, ਉਹਨਾਂ ਦੀ ਵੋਟ ਤੇ ਪਾਰਟੀਆਂ ਦੀ ਨਜ਼ਰ ਹੁੰਦੀ ਹੈ। ਤੇ ਇਸ ਤੋਂ ਪਹਿਲਾਂ ਵੀ ਜਦੋਂ ਜੇਲ੍ਹ 'ਚ ਨਹੀਂ ਸੀ ਤਾਂ ਵੀ ਇਹਦੇ ਡੇਰੇ ਤੇ ਸਾਰੀਆਂ ਧਿਰਾਂ ਜਾ ਕੇ ਨੱਕ ਰਗੜਦੀਆਂ ਸੀ, ਰਾਜਨੀਤਿਕ ਧਿਰਾਂ, ਤਾਂ ਕਿ ਵੋਟ ਬੈਂਕ ਸਾਡੇ ਨਾਲ ਆ ਜਾਵੇ। ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਇਸ ਮੌਕੇ ਮੁੱਖ ਤੌਰ ਦੇ ਉੱਤੇ ਸਾਧਵੀਆਂ ਨਾਲ ਬਲਾਤਕਾਰ ਦੇ ਮਾਮਲੇ 'ਚ ਦੋਸ਼ੀ ਕਰਾਰ ਹੋਣ ਤੋਂ ਬਾਅਦ ਸਜ਼ਾ ਯਾਫਤਾ ਹੈ। ਪੱਤਰਕਾਰ ਛਤਰਪਤੀ ਕਤਲ ਮਾਮਲੇ 'ਚ ਸਜ਼ਾ ਯਾਫਤਾ ਹੈ। ਆਪਣੇ ਹੀ ਮੈਨੇਜਰ ਵਾਲੇ ਮਾਮਲੇ 'ਚ ਬੇਸ਼ੱਕ ਹਾਈ ਕੋਰਟ ਤੋਂ ਬਰੀ ਮਿਲੀ, ਪਰ ਉਹਨਾਂ ਨੇ ਸੁਪਰੀਮ ਕੋਰਟ ਚੁਣੌਤੀ ਦਿੱਤੀ ਹੋਈ ਹੈ। ਸੋ ਜਿਹੜਾ ਬੰਦਾ ਬਲਾਤਕਾਰ ਔਰ ਕਤਲ ਮਾਮਲੇ 'ਚ ਅੰਦਰ ਹੋਵੇ, ਉਸ ਨੂੰ ਕਹਿੰਦੇ ਜੀ ਉਹਦਾ ਚਾਲ ਚੱਲਣ ਇੰਨਾ ਵਧੀਆ, ਇਸ ਲਈ ਉਹਨੂੰ ਵਾਰ-ਵਾਰ ਫਰਲੋ ਮਿਲ ਜਾਂਦੀ ਹੈ। ਕਮਾਲ ਹੈ।
ਆਦੀ।
ਔਰ ਇਹ ਵੀ ਬਿਲਕੁਲ ਚੋਣਾਂ ਦੇ ਹਵਾਲੇ ਨਾਲ ਇਹਦੇ ਦੋ ਪਹਿਲੂ ਨੇ ਜੇਕਰ ਸਮਝਣੇ ਹੋਣ। ਇੱਕ ਪਹਿਲੂ ਤਾਂ ਇਹ ਹੈ ਕਿ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਕਿ ਚੋਣਾਂ ਦਾ ਹਵਾਲਾ, ਦੂਸਰਾ ਪਹਿਲੂ ਕਿ ਜਦੋਂ ਵੀ ਇਹਨੂੰ ਫਰਲੋ ਮਿਲਦੀ ਹੈ ਤਦ ਪੰਜਾਬ 'ਚ ਇੱਕ ਚਰਚਾ ਛਿੜਦੀ ਹੈ ਕਿ ਵੀ ਇਹਨੂੰ ਛੁੱਟੀ ਮਿਲ ਰਹੀ ਆ, ਇਹਨੂੰ ਜਿਹੜੀ ਆਪਾਂ ਕਹਿ ਸਕਦੇ ਜ਼ਮਾਨਤ ਤੇ ਬਾਹਰ ਲਿਆਂਦਾ ਜਾਂਦਾ ਹੈ ਨਾ, ਇਹਨੂੰ ਪੈਰੋਲ ਤੇ ਬਾਹਰ ਲਿਆਂਦਾ ਜਾਂਦਾ। ਦੂਸਰੇ ਪਾਸੇ ਮਤਲਬ ਕਿ ਉਹ ਲੋਕ ਨੇ ਜਿਹੜੇ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਕਾਨੂੰਨੀ ਤੌਰ ਤੇ, ਅਦਾਲਤੀ ਤੌਰ ਤੇ ਜਿੰਨੀ ਸਜ਼ਾ ਮਿਲੀ ਉਹ ਸਜ਼ਾ ਭੋਗਣ ਤੋਂ ਬਾਅਦ ਵੀ ਉਹ ਬਾਹਰ ਨਹੀਂ ਆ ਪਾ ਰਹੇ, ਉਹਨਾਂ ਨੂੰ ਪੈਰੋਲ ਮਿਲਣੀ ਤਾਂ ਇੱਕ ਵੱਖਰਾ ਹੀ ਸਵਾਲ ਆ, ਉਹ ਵੀ ਪਹਿਲੂ ਹੈਗਾ।
ਹੂੰ ਹੂੰ ਹੂੰ
ਇਸੇ ਤਰ੍ਹਾਂ ਦੇਸ਼ ਭਰ ਦੇ ਵਿੱਚ ਕਿੰਨੇ ਹੀ ਸਮਾਜਿਕ ਕਾਰਕੁਨ ਜਿਹੜੇ ਬੰਦ ਨੇ, ਉਹਨਾਂ ਨਾਲ ਵੀ ਇਹ ਸਵਾਲ ਜੁੜਿਆ। ਪਰ ਜਿਹੜਾ ਹਵਾਲਾ ਇਹਦਾ VOTING ਵਾਲਾ ਤੁਸੀਂ ਪੁੱਛ ਰਹੇ ਹੋ, ਉਹ ਬਾਕਮਾਲ ਹੈ।
ਹੂੰ
ਰਾਜਕਰਨ ਜੀ, ਤੁਸੀਂ ਅੰਦਾਜ਼ਾ ਲਾ ਲਓ ਕਿ ਪਿਛਲੇ 3 ਸਾਲਾਂ ਦੇ ਵਿੱਚ 2022, 2023, 2024 ਜਾਂ 25 ਦਾ ਜੇ ਚੜਿਆ
ਜੀ,
ਇਹ 3 ਸਾਲ ਆ 25 ਚੜਨ ਤੱਕ, ਪੂਰੇ 3 ਸਾਲਾਂ ਦੇ ਵਿੱਚ 1 ਸਾਲ ਡੇਰਾ ਸਿਰਸਾ ਮੁਖੀ ਫਰਲੋ ਤੇ ਹੈ। ਪੂਰੇ 3 ਸਾਲਾਂ 'ਚ 1 ਸਾਲ ਬਾਹਰ ਹੈ।
ਹੂੰ
ਮਤਲਬ ਇਹ ਦੱਸ ਦਿਓ ਕਿ ਅੰਦਰ ਛੁੱਟੀਆਂ ਕੱਟਣ ਜਾਂਦਾ ਕਿ ਬਾਹਰ ਛੁੱਟੀਆਂ ਕੱਟਣ ਆਉਂਦਾ?
ਹੂੰ
ਆ ਮੇਰੇ ਕੋਲ ਉਹਦਾ ਡਾਟਾ ਪਿਆ ਜੀ। ਹੁਣ ਇਹਨੂੰ 28 ਜਨਵਰੀ ਨੂੰ ਸਵੇਰੇ 6 ਵਜੇ ਸਨੈਰੀਓ ਜੇਲ੍ਹ ਤੋਂ ਬਾਹਰ ਕੱਢ ਦਿੱਤਾ ਗਿਆ। ਸਵੇਰੇ 6 ਵਜੇ ਕੱਲ ਲੰਘੇ ਦੂਏ ਦਿਨ 27 ਤਰੀਕ ਦੀ ਰਾਤ ਦੇ 11 ਵਜੇ ਤੱਕ ਕਿਸੇ ਕੋਲ ਜਾਣਕਾਰੀ ਨਹੀਂ ਸੀ ਕਿ ਇਹਨੂੰ ਸਵੇਰ ਨੂੰ ਫਰਲੋ ਮਿਲ ਰਹੀ ਹੈ।
ਦੇਖ ਲਓ। ਹੂੰ
ਤੇ ਸਵੇਰੇ 6 ਵਜੇ ਹੀ ਪਤਾ ਲੱਗਿਆ ਜਦੋਂ ਹਨੀਪ੍ਰੀਤ ਗੱਡੀ ਲੈ ਕੇ ਬਾਹਰ ਖੜੀ ਸੀ ਜੇਲ੍ਹ ਦੇ, ਤੇ ਡੇਰਾ ਸਿਰਸਾ ਮੁਖੀ ਉੱਥੋਂ ਨਿਕਲਿਆ, ਤੇ ਇਸ ਵਾਰ ਉਸ ਨੂੰ 12ਵੀਂ ਫਰਲੋ ਤੇ ਸਰਸਾ ਭੇਜਿਆ ਗਿਆ।
ਹੂੰ
ਜਾਣਕਾਰੀ ਇਹ ਮਿਲ ਰਹੀ ਹੈ ਕਿ ਹੁਣ ਤੱਕ ਉਹਨੂੰ ਪਹਿਲਾਂ ਬਰਨਾਵਾ ਆਸ਼ਰਮ ਹੈ ਜਿਹੜਾ ਇਹਨਾਂ ਦਾ ਯੂਪੀ ਦੇ ਵਿੱਚ, ਉੱਥੇ ਭੇਜਦੇ ਸੀ।
ਹੂੰ ਹੂੰ
ਇਸ ਵਾਰ ਕਹਿੰਦੇ ਕਿ ਉਹਨੂੰ ਸਰਸਾ ਜਾਣ ਦੀ ਮਨਜ਼ੂਰੀ ਦੇਤੀ ਤੇ ਜਾਂਦੇ ਹੀ ਉਹਨੇ ਵੀਡੀਓ ਪਾਤੀ ਕਿ ਸਰਸਾ ਆਏ ਹੋ ਨਾ ਭਗਤੋ, ਮੈਂ ਇੱਥੇ ਆ ਗਿਆ। ਸੋ ਵੈਸੇ ਪੁਲਿਸ ਨੇ ਨਾਕੇ ਨੁੱਕੇ ਲਾਏ ਨਹੀਂ ਕਿ ਅੰਦਰ ਕੋਈ ਇਕੱਠ ਨਾ ਹੋਵੇ, ਭੀੜ ਨਾ ਹੋਵੇ। ਪਤਾ ਇਹ ਲੱਗ ਰਿਹਾ ਕਿ 5 ਫਰਵਰੀ ਨੂੰ ਦਿੱਲੀ 'ਚ ਵੋਟਾਂ ਨੇ ਤੇ 6 ਫਰਵਰੀ ਤੱਕ ਡੇਰਾ ਸਿਰਸਾ ਮੁਖੀ ਸਰਸਾ ਰਹੇਗਾ।
ਹੂੰ
ਤੇ 6 ਫਰਵਰੀ ਤੋਂ ਬਾਅਦ ਬਾਕੀ ਛੁੱਟੀਆਂ ਕੱਟਣ ਉਹ ਵਰਨਾਵਾ ਚਲਾ ਜਾਏਗਾ। ਹੁਣ ਇੱਥੇ ਕੀ ਮਤਲਬ ਹੈ ਜੀ, ਇਹ ਸਾਰਿਆਂ ਨੂੰ ਸਮਝ ਆਉਂਦਾ।
ਲਓ ਜੀ। ਹੂੰ।
ਜਿਹੜਾ ਦੂਸਰਾ ਪੱਖ ਹੈ, ਪਹਿਲਾਂ ਤੁਸੀਂ 12 ਫਰਲੋਆਂ ਦੇਖੋ।
ਹੂੰ।
ਜੇਕਰ ਮੈਂ 12 ਫਰਲੋ ਦੀ ਗੱਲ ਕਰਾਂ ਤਾਂ ਪਹਿਲੀ ਫਰਲੋ 2020 ਚ ਮਿਲੀ ਸੀ ਇੱਕ ਦਿਨ ਦੀ, 24 ਅਕਤੂਬਰ।
ਹੂੰ।
ਦੂਸਰੀ ਫਰਲੋ 21 ਮਈ 2021 ਨੂੰ ਮਿਲੀ ਸੀ ਇੱਕ ਦਿਨ ਦੀ।
ਜੀ।
ਉਹ ਤੋਂ ਬਾਅਦ 2022 ਚ ਵੀ ਤਿੰਨ ਵਾਰ, 2024 ਚ ਵੀ ਤਿੰਨ ਵਾਰ ਤੇ 25 ਚੜ੍ਹਦੇ ਹੀ ਫਿਰ ਉਸੇ ਫਾਰਮੂਲੇ ਤਹਿਤ ਪਹਿਲੀ ਮਿਲ ਗਈ।
ਹੂੰ।
7 ਫਰਵਰੀ 2022 ਨੂੰ 21 ਦਿਨਾਂ ਦੀ ਫਰਲੋ ਮਿਲੀ। ਫਿਰ ਜੂਨ 2022 ਚ ਇੱਕ ਮਹੀਨੇ ਦੀ ਫਰਲੋ ਮਿਲ ਗਈ 30 ਦਿਨਾਂ ਦੀ। ਫਿਰ ਪੰਜਵੀਂ ਵਾਰ ਅਕਤੂਬਰ 2022 ਚ 40 ਦਿਨਾਂ ਦੀ ਫਰਲੋ ਮਿਲ ਗਈ। ਸੋ ਹੁਣ ਫਰਵਰੀ, ਜੂਨ, ਅਕਤੂਬਰ ਤਿੰਨ ਪੂਰੇ ਹੋ ਗਏ। ਉਹ ਤੋਂ ਬਾਅਦ ਜਿੱਦਾਂ ਹੀ ਅਗਲਾ ਸਾਲ ਚੜ੍ਹਿਆ 2023, 21 ਜਨਵਰੀ ਨੂੰ ਫਿਰ 40 ਦਿਨਾਂ ਦੀ ਫਰਲੋ ਮਿਲ ਗਈ। ਫਿਰ 20 ਜੁਲਾਈ ਨੂੰ ਫਿਰ 30 ਦਿਨਾਂ ਦੀ ਫਰਲੋ ਮਿਲ ਗਈ। ਫਿਰ ਅੱਠਵੀਂ ਵਾਰ ਨਵੰਬਰ 2023 ਦੇ ਵਿੱਚ ਫਿਰ 29 ਦਿਨਾਂ ਦੀ ਫਰਲੋ ਮਿਲ ਗਈ। ਉਸੇ ਤਰ੍ਹਾਂ ਮਤਲਬ ਜਨਵਰੀ, ਜੁਲਾਈ, ਨਵੰਬਰ, ਹੈ ਨਾ, ਉਹੀ ਉਹਨਾਂ ਨੇ ਖੱਪੇ ਨਾਲੇ।
ਜੀ।
ਫਿਰ ਉਹ ਤੋਂ ਬਾਅਦ 2024 ਚੜ੍ਹਿਆ, 19 ਜਨਵਰੀ ਨੂੰ ਫਿਰ 60 ਦਿਨਾਂ ਦੀ ਫਰਲੋ ਮਿਲ ਗਈ। 12 ਅਗਸਤ ਨੂੰ ਫਿਰ 21 ਦਿਨਾਂ ਦੀ ਫਰਲੋ ਮਿਲ ਗਈ। 1 ਅਕਤੂਬਰ ਨੂੰ ਫਿਰ 21 ਦਿਨ ਦੀ ਫਰਲੋ ਮਿਲ ਗਈ। ਤੇ ਹੁਣ ਜਿੱਦਾਂ ਹੀ 2025 ਚੜ੍ਹਿਆ, 28 ਜਨਵਰੀ ਨੂੰ ਫਿਰ 30 ਦਿਨਾਂ ਦੀ ਫਰਲੋ ਮਿਲ ਗਈ। ਸੋ ਇਹ 12 ਫਰਲੋਆਂ ਦੇ ਵਿੱਚ 324 ਦਿਨ ਡੇਰਾ ਸਿਰਸਾ ਮੁਖੀ ਫਰਲੋ ਤੇ ਹੈ। ਹੁਣ 2020 ਤੇ 2021 ਨੂੰ ਇੱਕ ਇੱਕ ਦਿਨ ਦੀ ਫਰਲੋ, ਇਹਨੂੰ ਪਰੇ ਕਰ ਦਿਓ, 2 ਦਿਨ ਘਟਾ ਦਿਓ, ਇਹ ਤਾਂ 322 ਦਿਨ ਬਣੇ।
ਹੂੰ ਹੂੰ।
ਫਰਵਰੀ 2022 ਤੋਂ ਲੈ ਕੇ ਜਨਵਰੀ 2025 ਤੱਕ 3 ਸਾਲਾਂ 'ਚ 322 ਦਿਨ, ਲਗਭਗ ਪੂਰਾ ਇੱਕ ਸਾਲ 365 ਦਿਨਾਂ ਦਾ ਸਾਲ ਹੁੰਦਾ ਤੇ 322 ਦਿਨ ਡੇਰਾ ਸਿਰਸਾ ਮੁਖੀ ਬਾਹਰ ਹੈ।
ਜੀ।
ਸੋ ਇਹਦਾ ਮਤਲਬ 3 ਸਾਲਾਂ 'ਚ ਇੱਕ ਸਾਲ ਤਾਂ ਉਹਦਾ ਬਾਹਰ ਹੈ।
ਹੂੰ।
ਤੇ ਕਿਹੀ ਜਿਹੀ ਸਜ਼ਾ ਤੇ ਕਿਹੜਾ ਢੰਗ ਤਰੀਕਾ ਇਹ ਦੇਖ ਲਓ। ਹੁਣ ਦੂਜਾ ਚੋਣਾਂ ਵਾਲਾ ਪਹਿਲੂ, ਚੋਣਾਂ ਵਾਲੇ ਪਹਿਲੂ ਨੂੰ ਜਦੋਂ ਦੇਖਦੇ ਹਾਂ ਤਾਂ ਬਿਲਕੁਲ ਜੀ ਇਹਨਾਂ 12 ਫਰਲੋਆਂ ਦੇ ਵਿੱਚੋਂ 2 ਤਾਂ ਇੱਕ ਇੱਕ ਦਿਨ ਦੀਆਂ ਨੇ, ਉਹ ਬੇਬੇ ਬਿਮਾਰ ਹੈ, ਆਹ ਇਹ ਮੈਂ ਖਬਰ ਲੈਣੀ ਹੈ।
ਜੀ।
ਉਹ ਜਿਹੜੀਆਂ 10 ਫਰਲੋ ਬਾਕੀ ਨੇ ਉਹਨਾਂ ਚੋਂ 7 ਸਿੱਧੀਆਂ ਚੋਣਾਂ ਨਾਲ ਸੰਬੰਧਿਤ ਨੇ।
ਹੂੰ। ਦੇਖ ਲਓ ਜੀ।
ਸੋ ਇੱਥੋਂ ਅੰਦਾਜ਼ਾ ਲਾ ਲਓ ਕਿ ਸਿੱਧੀਆਂ ਚੋਣਾਂ ਨਾਲ ਸੰਬੰਧਿਤ ਜਿਹੜੀਆਂ ਨਜ਼ਰ ਆਉਂਦੀਆਂ ਨੇ। ਆ ਲਓ ਜੀ, ਫਰਵਰੀ 2022 21 ਦਿਨਾਂ ਦੀ ਫਰਲੋ ਮਿਲੀ, ਪੰਜਾਬ ਵਿਧਾਨ ਸਭਾ ਚੋਣਾਂ ਸੀ।
ਹੂੰ।
ਜੂਨ 2022 ਦੇ ਵਿੱਚ 30 ਦਿਨਾਂ ਦੀ ਫਰਲੋ ਮਿਲੀ, ਹਰਿਆਣੇ ਦੀਆਂ ਨਗਰ ਨਿਗਮ ਚੋਣਾਂ ਸੀ।
ਹੂੰ।
ਅਕਤੂਬਰ 2022 ਚ 40 ਦਿਨਾਂ ਦੀ ਫਰਲੋ ਮਿਲੀ, ਜਿਮਨੀ ਚੋਣਾਂ ਸੀ।
ਹੂੰ।
ਜੁਲਾਈ 2023 ਦੇ ਵਿੱਚ 30 ਦਿਨਾਂ ਦੀ ਫਰਲੋ ਮਿਲੀ, ਹਰਿਆਣੇ ਦੀਆਂ ਪੰਚਾਇਤੀ ਚੋਣਾਂ ਸੀ।
ਹੂੰ।
ਨਵੰਬਰ 2023 ਚ 29 ਦਿਨਾਂ ਦੀ ਫਰਲੋ ਮਿਲੀ, ਰਾਜਸਥਾਨ ਵਿਧਾਨ ਸਭਾ ਚੋਣਾਂ ਸੀ। ਅਕਤੂਬਰ 2024 ਚ 21 ਦਿਨਾਂ ਦੀ ਫਰਲੋ ਮਿਲੀ, ਹਰਿਆਣਾ ਵਿਧਾਨ ਸਭਾ ਚੋਣਾਂ ਸੀ ਤੇ ਨਾਲ ਹੀ ਪੰਜਾਬ ਦੀਆਂ ਪੰਚਾਇਤੀ ਚੋਣਾਂ ਸੀ। ਜਨਵਰੀ 2025 ਦੇ ਵਿੱਚ 30 ਦਿਨਾਂ ਦੀ ਫਰਲੋ ਮਿਲੀ, ਦਿੱਲੀ ਵਿਧਾਨ ਸਭਾ ਚੋਣਾਂ ਨੇ ਤੇ ਨਾਲ ਹੀ ਹਰਿਆਣੇ ਦੀਆਂ ਨਗਰ ਨਿਗਮ ਚੋਣਾਂ ਨੇ। ਸੋ ਇੱਥੋਂ ਦਾ ਲਾ ਲਓ ਇਹਨੂੰ ਚੋਣ ਫਰਲੋ ਹੈ, ਇਹ VOTING furlough ਹੈ, ਇਹ ਨਾ ਕਿ ਕਾਨੂੰਨੀ ਫਰਲੋ ਹੈ।
ਹੂੰ। ਹੂੰ। ਬਿਲਕੁਲ ਐਵੇਂ ਤਾਂ ਨਹੀਂ ਲੋਕ, ਦੀਪਕ ਜੀ, ਜਿਹੜੀ ਗੱਲ ਨੂੰ ਤੁਸੀਂ ਛੋਇਆ ਵੀ ਦੋਹਰੇ ਮਾਪਦੰਡ, ਦੋਹਰਾ ਜਸਟਿਸ ਸਿਸਟਮ ਆ, ਐਵੇਂ ਨਹੀਂ ਲੋਕ ਰੌਲਾ ਪਾਉਂਦੇ। ਇਹ ਚੀਜ਼ਾਂ ਜਿਹੜੀ ਉਸ ਚੀਜ਼ ਦੀ ਪੁਸ਼ਟੀ ਕਰਦੀਆਂ ਆ, ਸ਼ਾਦੀ ਜਿਹੜੀਆਂ ਉਹ ਭਰਦੀਆਂ ਆ। ਜੀ।
ਬਿਲਕੁਲ।